ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਚਾਹ ਦਾ ਮਸਾਲਾ ਹਲਵਾਈ ਸਟਾਈਲ, ਜਿਹੜਾ ਕਿ ਅਸੀਂ ਜ਼ਿਆਦਾਤਰ ਵਿਆਹਾਂ ਦੇ ਵਿੱਚ ਬਣਾਉਂਦੇ, ਠੀਕ ਹੈ ਜੀ। ਉਹ ਤਰੀਕੇ ਨਾਲ ਮੈਂ ਤੁਹਾਨੂੰ ਚਾਹ ਦਾ ਮਸਾਲਾ ਬਣਾ ਕੇ ਦਿਖਾਊਂਗਾ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਨਾ ਸਕਿੱਪ ਕਰਿਓ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਬਣਾ ਕੇ ਦਿਖਾਵਾਂਗੇ ਚਾਹ ਦਾ ਮਸਾਲਾ ਵੀ ਕਿਵੇਂ ਬਣਦਾ ਏ। ਇਹਨੂੰ ਬਣਾਉਣ ਵਾਸਤੇ ਜਿਹੜਾ ਮੈਂ ਸਮਾਨ ਲਿਆ, ਠੀਕ ਹੈ ਜੀ, ਆਹ ਦੇਖੋ, ਥੋੜ੍ਹੀ ਜਿਹੀ ਆਪਾਂ ਨੇ ਬੜੀਆਂ ਇਲਾਇਚੀਆਂ ਲੈ ਲੈਣੀਆਂ, ਥੋੜ੍ਹੀ ਸੌਂਫ ਹੈ ਆਪਣੇ ਕੋਲ, ਥੋੜ੍ਹੇ ਜਿਹੇ ਲੌਂਗ ਹੈ, ਠੀਕ ਹੈ ਜੀ, ਅਤੇ ਛੋਟੀ ਇਲਾਇਚੀਆਂ ਆਪਣੇ ਕੋਲ ਥੋੜ੍ਹੀ ਜਿਹੀ, ਅਤੇ ਥੋੜ੍ਹੀ ਜਿਹੀ ਹੈਗੀ ਆਪਣੇ ਕੋਲ ਦਾਲਚੀਨੀ। ਆ ਦੇਖ ਲਓ, ਠੀਕ ਹੈ ਜੀ। ਕੁਆਂਟਿਟੀ ਤੁਸੀਂ ਮਸਾਲਿਆਂ ਦੀ ਸਾਰਿਆਂ ਦੀ ਦੇਖ ਲਈ ਹੈ, ਠੀਕ ਹੈ ਜੀ। ਆਹ ਦੇਖ ਲਓ, ਜਿਹੜੀ ਮੈਂ ਉਹ ਗ੍ਰਾਮਾਂ ਦੱਸਾਂ ਤਾਂ ਤੀਹ ਚਾਲੀ ਗ੍ਰਾਮ ਸੌਂਫ ਹੈ, ਠੀਕ ਹੈ ਜੀ, ਅੱਠ ਦਸ ਗ੍ਰਾਮ ਹੈਗੀਆਂ ਬੜੀਆਂ ਇਲਾਇਚੀਆਂ ਅਤੇ ਅੱਠ ਦਸ ਗ੍ਰਾਮ ਹੈਗੀਆਂ ਛੋਟੀਆਂ ਇਲਾਇਚੀਆਂ, ਅਤੇ ਪੰਜ ਤੋਂ ਛੇ ਗ੍ਰਾਮ ਹੈਗੀ ਆ ਦਾਲਚੀਨੀ ਅਤੇ ਦਸ ਕੁ ਗ੍ਰਾਮ ਜਿਹੜੇ ਲੌਂਗ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਬਰਤਨ ਲੈਣਾ, ਠੀਕ ਹੈ ਜੀ। ਜਿਹੜੇ ਇਹ ਮਸਾਲੇ ਆ, ਇਹਨਾਂ ਨੂੰ ਆਪਾਂ ਉਹਦੇ ਵਿੱਚ ਥੋੜ੍ਹੇ ਜਿਹੇ ਜਾਣੀ ਕੈੜੇ ਜਿਹੇ ਕਰ ਲੈਣੇ ਆ, ਜ਼ਿਆਦਾ ਨਹੀਂ ਭੁੰਨਣੇ ਹੈਗੇ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਮਿਕਸੀ ਕਰੂੰਗੇ, ਠੀਕ ਹੈ ਜੀ, ਪਾਊਡਰ ਬਣਾਉਂਗੇ ਨਾ, ਫਿਰ ਪਾਊਡਰ ਜਿਹੜਾ ਆਸਾਨੀ ਨਾਲ ਬਣ ਜਾਂਦਾ ਏ। ਅਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਨੂੰ ਇਹਨਾਂ ਨੂੰ ਆਪਾਂ ਨੇ ਇਹਨਾਂ ਨੂੰ ਗਰਮ ਜਿਹਾ ਕਰ ਲੈਣਾ, ਜਾਣੀ ਕੈੜੇ ਜਿਹੇ ਕਰ ਲੈਣੇ, ਜਾਣੀ ਇਹ ਮਸਾਲੇ 'ਚ ਨਾ ਮੋਇਸਚਰ ਹੁੰਦਾ, ਠੀਕ ਹੈ ਜੀ, ਅਤੇ ਉਹ ਥੋੜ੍ਹਾ ਜਿਹਾ ਖਤਮ ਹੋ ਜਾਊਗਾ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਮਿਕਸੀ। ਅਤੇ ਲਓ ਜੀ, ਮਸਾਲੇ ਆਪਣੇ ਜਿਹੜੇ ਇਹ ਗਰਮ ਹੋ ਚੁੱਕੇ ਆ ਅਤੇ ਗੈਸ ਆਪਾਂ ਨੇ ਬੰਦ ਕਰਤੀ। ਹੁਣ ਆਪਾਂ ਨੇ ਜਿਹੜੀ ਇਹਨਾਂ ਨੂੰ ਜ਼ਿਆਦਾ ਲਾਲ ਨਹੀਂ ਕਰਨਾ ਹੈਗਾ, ਜੇ ਜ਼ਿਆਦਾ ਲਾਲ ਕਰੋਗੇ ਫਿਰ ਇਹਦਾ ਜਿਹੜਾ ਫਲੇਵਰ ਹੈ, ਠੀਕ ਹੈ ਜੀ, ਕੌੜਾ ਕੌੜਾ ਆਊਗਾ। ਅਤੇ ਲਓ ਜੀ, ਜਿਹੜੀਆਂ ਵੀ ਇਲਾਇਚੀਆਂ ਲੂਚੀਆਂ ਆਪਾਂ ਨੇ ਲਈਆਂ ਤੀਆਂ, ਸਾਰੀਆਂ ਆਪਾਂ ਨੇ ਪਾ ਲਈਆਂ ਮਿਕਸੀ ਦੇ ਜੱਗ ਮਾ, ਯਾਨੀ ਸਾਰਾ ਮਟੀਰੀਅਲ ਐਮਾ ਪਾ ਲੈਣਾ। ਅਤੇ ਇਹ 'ਚ ਪਾਵਾਂਗੇ ਆਪਾਂ ਸੱਠ ਤੋਂ ਸੱਤਰ ਗ੍ਰਾਮ ਚੀਨੀ। ਅਤੇ ਚੀਨੀ ਪਾਉਣ ਨਾਲ ਕਿਆ ਹੁੰਦਾ, ਠੀਕ ਹੈ ਜੀ, ਜਿਹੜਾ ਮਸਾਲਾ ਹੈ, ਮਤਲਬ ਆਪਾਂ ਚਾਹ ਦਾ ਮਸਾਲਾ ਬਣਾਉਂਗੇ, ਇਹਦੀ ਲਾਈਫ ਆ ਜਿਹੜੀ ਵੱਧ ਜਾਂਦੀ ਆ, ਜਿਹੜੀ ਮਸਾਲਾ ਛੇਤੀ ਛੇਤੀ ਖਰਾਬ ਨਹੀਂ ਹੁੰਦਾ ਹੈਗਾ। ਅਤੇ ਲਓ ਜੀ, ਇਹਦਾ ਹੁਣ ਆਪਾਂ ਬਣਾ ਲੈਂਦੇ ਹਾਂ ਇੱਕ ਪਾਊਡਰ। ਅਤੇ ਲਓ ਜੀ, ਪਾਊਡਰ ਬਣ ਕੇ ਆਪਣਾ ਰੈਡੀ ਆ, ਦੇਖੋ ਕਿੰਨੀ ਵਧੀਆ ਪੀਸ ਹੋ ਗਿਆ ਇਹ। ਅਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਚਾਹ ਦਾ ਮਸਾਲਾ। ਅਤੇ ਤੁਸੀਂ ਇਹਦੇ ਵਿੱਚ ਇੱਕ ਦੋ ਚਮਚ, ਠੀਕ ਹੈ ਜੀ, ਅਜਵਾਇਣ ਦਾ ਵੀ ਐਡ ਕਰ ਸਕਦੇ ਹੋ। ਜੇ ਤੁਹਾਨੂੰ ਅਜਵਾਇਣ ਦਾ ਫਲੇਵਰ ਵਧੀਆ ਲੱਗਦਾ, ਤੁਸੀਂ ਇਹਦੇ ਵਿੱਚ ਉਹ ਵੀ ਪਾ ਸਕਦੇ ਹੋ। ਅਤੇ ਤੁਸੀਂ ਇਹਦੇ ਵਿੱਚ ਥੋੜ੍ਹੀਆਂ ਬਹੁਤੀਆਂ ਕਾਲੀਆਂ ਮਿਰਚਾਂ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਮਤਲਬ ਕਾਲੀ ਮਿਰਚ ਦਾ ਫਲੇਵਰ ਵਧੀਆ ਲੱਗਦਾ ਤਾਂ ਤੁਸੀਂ ਅੱਧਾ ਕੁ ਚਮਚ ਕਾਲੀ ਮਿਰਚ ਦਾ ਵੀ ਐਡ ਕਰ ਲਿਓ। ਅਤੇ ਲਓ ਜੀ, ਮੈਂ ਬਣਾਇਆ ਇਹ ਅਜਵਾਇਣ ਅਤੇ ਕਾਲੀਆਂ ਮਿਰਚਾਂ ਤੋਂ ਬਗੈਰ। ਤੁਸੀਂ ਕਲਰ ਚੈੱਕ ਕਰੋ ਮਸਾਲੇ ਦਾ, ਔਰ ਖੁਸ਼ਬੂ ਇਹਦੀ ਇੰਨੀ ਵਧੀਆ ਆ ਰਹੀ ਆ। ਜੇ ਤੁਸੀਂ ਆਹ ਮਸਾਲਾ ਬਣਾ ਕੇ ਰੱਖ ਲਓਗੇ, ਠੀਕ ਹੈ ਜੀ, ਤੁਸੀਂ ਚਾਹ ਦੇ ਵਿੱਚ ਜਾਂ ਦੁੱਧ ਦੇ ਵਿੱਚ ਪਾ ਕੇ ਤੁਸੀਂ ਪੀਓਗੇ, ਮੈਂ ਕਹਿੰਦਾ ਵੀ ਤੁਹਾਨੂੰ ਨਜ਼ਾਰਾ ਆਊਗਾ, ਪੂਰੀ ਐਨ ਵਧੀਆ ਚਾਹ ਬਣੂਗੀ। ਕਿਉਂਕਿ ਵਿਆਹ ਸ਼ਾਦੀਆਂ ਦੇ ਵਿੱਚ ਜਦੋਂ ਵੀ ਅਸੀਂ, ਠੀਕ ਹੈ, ਚਾਹ ਬਣਾਉਂਦੇ ਹਾਂ ਤਾਂ ਅਸੀਂ ਇੱਦਾਂ ਹੀ ਮਸਾਲਾ ਬਣਾਉਂਦੇ ਹਾਂ। ਅਤੇ ਲਓ ਜੀ, ਇਹਨੂੰ ਹੁਣ ਆਪਾਂ ਕਿਸੇ ਡੱਬੇ 'ਚ ਕੱਢ ਲੂੰਗੇ। ਅਤੇ ਲਓ ਜੀ, ਮਸਾਲਾ ਬਣ ਕੇ ਆਪਣਾ ਹੋ ਗਿਆ ਰੈਡੀ। ਆਹ ਦੇਖੋ, ਡੱਬੇ 'ਚ ਆਪਾਂ ਨੇ ਕੱਢ ਲਿਆ ਹੁਣ। ਤੇ ਨਾਲੇ ਹੁਣ ਤੁਹਾਨੂੰ ਚਾਹ ਬਣਾ ਕੇ ਦਿਖਾਉਂਦੇ ਆਪਾਂ ਵੀ ਹਲਵਾਈ ਚਾਹ ਕਿਵੇਂ ਬਣਾਉਂਦੇ ਆ। ਤੇ ਲਓ ਜੀ, ਸਭ ਤੋਂ ਪਹਿਲਾਂ ਇੱਕ ਗਲਾਸ ਆਪਾਂ ਪਾਣੀ ਦਾ ਪਾ ਲੂੰਗੇ ਇੱਕ ਬਰਤਨ ਦੇ ਵਿੱਚ। ਤੇ ਜਦੋਂ ਵੀ ਤੁਸੀਂ ਚਾਹ ਬਣਾਉਣੀ ਆ, ਠੀਕ ਹੈ ਜੀ, ਮਿਣ ਕੇ ਬਣਾਓ ਉਹਨੂੰ, ਬਗੈਰ ਮਿਣੇ ਤੇ ਨਾ ਬਣਾਓ। ਜਦੋਂ ਵੀ ਆਪਾਂ ਚਾਹ ਮਿਣ ਕੇ ਬਣਾਉਂਦੇ ਆ ਨਾ, ਠੀਕ ਹੈ ਜੀ, ਮਿਣ ਕੇ ਪਾਣੀ ਪਾਉਂਦੇ, ਮਿਣ ਕੇ ਦੁੱਧ ਪਾਉਂਦੇ, ਤਾਂ ਚਾਹ ਦਾ ਜਿਹੜਾ ਬੈਲੈਂਸ ਹੋ ਜਾਂਦੀ ਇੱਕ, ਠੀਕ ਹੈ ਜੀ। ਮੰਨ ਲਓ ਜੇ ਦੁੱਧ ਘੱਟ ਵੱਧ ਰਹਿ ਗਿਆ, ਪਾਣੀ ਇੱਧਰ ਉੱਧਰ ਹੋ ਗਿਆ, ਫਿਰ ਫਿਰ ਵੀ ਚਾਹ ਦਾ ਸਵਾਦ ਨਹੀਂ ਆਉਂਦਾ। ਤੇ ਲਓ ਜੀ, ਇੱਕ ਗਲਾਸ ਆਪਾਂ ਨੇ ਪਾ ਲਿਆ ਪਾਣੀ ਦਾ। ਤੇ ਹੁਣ ਇਹਨੂੰ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰੂੰਗੇ ਜਦੋਂ ਤੱਕ ਇਹਨੂੰ ਉਬਾਲੀ ਨਹੀਂ ਆ ਜਾਂਦੀ। ਤੇ ਜਦੋਂ ਪਾਣੀ ਨੂੰ ਉਬਾਲੀ ਆ ਗਈ, ਫਿਰ ਆਪਾਂ ਇਹਦੇ 'ਚ ਪਾਵਾਂਗੇ ਚਾਹ ਪੱਤੀ। ਚਾਹ ਪੱਤੀ ਜਿਹੜੀ ਤੁਸੀਂ ਵਰਤਦੇ ਹੋ, ਠੀਕ ਹੈ ਜੀ, ਜਿਹੜਾ ਤੁਹਾਨੂੰ ਫਲੇਵਰ ਵਧੀਆ ਲੱਗਦਾ ਹੈ, ਮਤਲਬ ਤੁਸੀਂ ਘਰੇ ਕੋਈ ਵੀ ਚਾਹ ਪੱਤੀ ਜਿਹੜੀ ਤੁਹਾਡੇ ਮੂੰਹ ਲੱਗੀ ਵੀ ਆ, ਤੁਸੀਂ ਉਹ ਚਾਹ ਪੱਤੀ ਪਾ ਲੈਣੀ ਇਹਦੇ ਵਿੱਚ। ਤੇ ਚਾਹ ਪੱਤੀ ਤੁਸੀਂ ਹਮੇਸ਼ਾ ਉਬਲਦੇ ਉਬਲਦੇ ਪਾਣੀ 'ਚ ਪਾਉਣੀ ਆ, ਠੀਕ ਹੈ ਜੀ। ਜੇ ਉਬਲਦੇ ਉਬਲਦੇ ਪਾਣੀ 'ਮਾ ਚਾਹ ਪੱਤੀ ਪਾਉਂਗੇ ਤਾਂ ਚਾਹ ਦਾ ਜਿਹੜਾ ਫਲੇਵਰ ਹੈ ਬਹੁਤ ਵਧੀਆ ਆਊਗਾ। ਤੇ ਲਓ ਜੀ, ਮਿੱਠੇ ਵਾਸਤੇ ਮੈਂ ਵਰਤ ਰਿਹਾ ਗੁੜ, ਠੀਕ ਹੈ ਜੀ। ਮਿੱਠਾ ਤੁਸੀਂ ਚਾਹ ਦੇ ਵਿੱਚ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਜੇ ਤੁਸੀਂ ਮਿੱਠਾ ਤੇਜ਼ ਪੀਂਦੇ ਹੋ ਤੇਜ਼ ਪਾ ਲਿਓ ਜਾਂ ਫਿਰ ਘੱਟ ਪਾ ਲਿਓ। ਤੇ ਲਓ ਜੀ, ਚਾਹ ਹੈ ਜਿਹੜੀ ਆਪਣੀ ਐਨ ਪੱਕ ਚੁੱਕੀ ਆ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਦੁੱਧ, ਆ ਲਓ ਜੀ, ਠੀਕ ਹੈ ਜੀ। ਤੇ ਜਦੋਂ ਆਪਾਂ ਨੇ ਗੁੜ ਪਾਉਂਦੇ ਹਾਂ, ਚਾਹ ਪੱਤੀ ਪਾਉਂਦੇ ਹਾਂ, ਉਹ ਤੋਂ ਬਾਅਦ ਆਪਾਂ ਨੇ ਘੱਟੋ ਘੱਟ ਤਿੰਨ ਚਾਰ ਮਿੰਟ ਉਬਾਲੀ ਦੇਣੀ ਆ ਚਾਹ ਨੂੰ ਚੰਗੀ ਤਰ੍ਹਾਂ। ਤੇ ਹੁਣ ਵੀ ਇਹਨੂੰ ਆਪਾਂ ਤਿੰਨ ਚਾਰ ਮਿੰਟ ਹੋਰ ਉਬਾਲੂੰਗੇ। ਤੇ ਜਦੋਂ ਆਪਾਂ ਨੇ ਦੁੱਧ ਪਾ ਦੇਣਾ, ਠੀਕ ਹੈ ਜੀ, ਦੁੱਧ ਪਾਉਣ ਤੋਂ ਬਾਅਦ ਜਿਵੇਂ ਕਿ ਮੰਨ ਲਓ ਹੁਣ ਆਪਣੇ ਕੋਲ ਇਹ ਦੋ ਤਿੰਨ ਕੱਪ ਚਾਹ ਦੇ ਆ, ਇਹਦੇ 'ਚ ਆਪਾਂ ਨੇ ਚਮਚੇ ਦਾ ਚੌਥਾ ਹਿੱਸਾ, ਠੀਕ ਹੈ ਜੀ, ਆਹ ਪਾਉ ਜਿਹੜਾ ਮਤਲਬ ਆਪਾਂ ਨੇ ਮਸਾਲਾ ਬਣਾ ਕੇ ਰੱਖਿਆ, ਇਹ ਪਾ ਦੇਣਾ, ਠੀਕ ਹੈ ਜੀ। ਇਹ ਪਹਿਲਾਂ ਨਹੀਂ ਪਾਉਣਾ ਹੈਗਾ, ਜੇ ਪਹਿਲਾਂ ਪਾਉਂਗੇ ਫਿਰ ਇਹ ਮਸਾਲੇ ਦਾ ਜਿਹੜਾ ਟੇਸਟ ਆ ਉਹ ਕੌੜਾ ਆਊਗਾ, ਠੀਕ ਹੈ ਜੀ। ਜਦੋਂ ਆਪਾਂ ਨੇ ਦੁੱਧ ਪਾਉਣਾ, ਦੁੱਧ ਪਾਉਣ ਦੇ ਨਾਲ ਹੀ ਆਪਾਂ ਨੇ ਮਸਾਲਾ ਪਾ ਦੇਣਾ ਇਹਦੇ ਵਿੱਚ। ਤੇ ਜਦੋਂ ਚਾਹ ਨੂੰ ਉਬਾਲੀ ਆਉਣ ਲੱਗ ਗਈ, ਫਿਰ ਸੇਕ ਆ ਜਿਹੜਾ ਤੁਸੀਂ ਇਹਦਾ ਘੱਟ ਕਰ ਦਿਓ। ਘੱਟ ਸੇਕ ਉੱਪਰ ਆਪਾਂ ਨੇ ਉਹਨੂੰ ਇਹ ਤਿੰਨ ਚਾਰ ਮਿੰਟ ਪਕਾਉਣੀ ਆ, ਠੀਕ ਹੈ ਜੀ। ਜੇ ਚਾਹ ਨੂੰ ਕੱਚੀ ਛੱਡੂਗੇ ਫਿਰ ਚਾਹ ਦਾ ਫਲੇਵਰ ਵਧੀਆ ਨਹੀਂ ਆਉਣਾ, ਇਸ ਕਰਕੇ ਚਾਹ ਨੂੰ ਮਿੱਠੀ ਆਂਚ ਕਰ ਦਿਓ ਤੇ ਤਿੰਨ ਚਾਰ ਮਿੰਟ ਇਹਨੂੰ ਪਕਾਇਓ। ਤੇ ਲਓ ਜੀ, ਚਾਹ ਆਪਣੀ ਪੱਕ ਚੁੱਕੀ ਆ। ਹੁਣ ਗੈਸ ਕਰਦੇ ਹਾਂ ਆਪਾਂ ਬੰਦ ਤੇ ਇਹਨੂੰ ਕਿਸੇ ਬਰਤਨ 'ਚ ਲੈਂਦੇ ਹਾਂ ਪੁਣ। ਤੇ ਲਓ ਜੀ, ਚਾਹ ਬਣ ਕੇ ਹੋ ਗਈ ਆਪਣੀ ਰੈਡੀ। ਤੇ ਚਾਹ ਨੂੰ ਇੱਕ ਵਾਰ ਆਪਾਂ ਫੈਂਟੀ ਮਾਰ ਲਵਾਂਗੇ, ਠੀਕ ਹੈ ਜੀ। ਫੈਂਟੀ ਮਾਰਨ ਨਾਲ ਚਾਹ ਦੇਖੋ, ਆਹ ਦੇਖੋ, ਆਹ ਜਿਹੜੀ ਝਿੱਗ ਜਿਹੀ ਆਉਂਦੀ ਹੈ ਨਾ ਚਾਹ ਪਰ, ਮੈਂ ਕਹਿੰਦਾ ਵੀ ਨਜ਼ਾਰਾ ਹੀ ਆ ਜਾਂਦਾ। ਤੇ ਲਓ ਜੀ, ਵੈਸੇ ਤਾਂ ਚਾਹ ਪੀਣ ਵਾਸਤੇ ਸਿਹਤ ਲਈ ਹਾਨੀਕਾਰਕ ਹੈ, ਪਰ ਪੀਣ 'ਤੇ ਹਟਦਾ ਕੋਈ ਨਹੀਂ ਹੈਗਾ, ਠੀਕ ਹੈ ਜੀ। ਅਸੀਂ ਵੀ ਜਦੋਂ ਵੀ ਕੰਮ 'ਤੇ ਜਾਂਦੇ ਹਾਂ, ਸਾਨੂੰ ਵੀ ਪਹਿਲਾਂ ਅਗਲਾ ਜਾਂਦਿਆਂ ਨੂੰ ਚਾਹ ਹੀ ਪੁੱਛਦਾ, ਬਾਈ ਚਾਹ ਬਣਾ ਦਈਏ ਤੁਹਾਡੇ ਜੋਗੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਢਦੇ ਹਾਂ ਕੱਪਾਂ ਦੇ ਵਿੱਚ।
ਤੇ ਲਓ ਜੀ, ਚਾਹ ਨੂੰ ਕੱਢ ਲੈਂਦੇ ਆ ਹੁਣ ਆਪਾਂ ਕੱਪਾਂ ਦੇ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਾਹ ਦਾ ਕਲਰ ਚੈੱਕ ਕਰੋ ਤੁਸੀਂ, ਕਿੰਨਾ ਵਧੀਆ, ਕਿੰਨਾ ਪਿਆਰਾ ਆਇਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਫਿਰ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।